ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਦੇ ਚੋਟੀ ਦੇ ਵਿਦਵਾਨਾਂ ਦੀਆਂ ਪੁਸਤਕਾਂ ਵਿੱਚੋਂ ਜੋ ਮੈਨੂੰ ਵਧੀਆ ਮੈਟਰ ਲੱਗਿਆ, ਉਹਨਾਂ ਦੀ ਚੋਣ ਕਰਕੇ ਮੈਂ ਆਪਣੀਆਂ ਕਿਤਾਬਾਂ ਦੇ ਵਿੱਚ ਪਾਇਆ ਤਾਂ ਕਿ ਸਾਡੇ ਸਮਾਜ ਨੂੰ ਕੁਝ ਸਿੱਖਿਆ ਮਿਲ ਸਕੇ। ਇਹ ਸੰਸਾਰ ਦਾ ਚੋਣਵਾਂ ਸਾਖੀ ਸਾਹਿਤ ਭਾਗ ਪਹਿਲਾ ਕਿਤਾਬ ਦੇ ਵਿੱਚੋਂ ਅੱਜ ਤੁਹਾਡੇ ਨਾਲ ਇੱਕ ਸਾਖੀ ਸਾਂਝੀ ਕਰ ਰਿਹਾ। ਇਸ ਦਾ ਨਾਮ ਹੈ ਬਦਲੇ ਦੀ ਅੱਗ। ਭਾਰਤ ਉੱਤੇ ਉਂਝ ਤਾਂ ਹਮਲੇ ਬਹੁਤ ਹੋਏ ਸਨ, ਜੋ ਗਿਣਨੇ ਵੀ ਸੰਭਵ ਨਹੀਂ ਹਨ। ਪਹਿਲਾ ਤਬਾਹਕੁਨ ਹਮਲਾ ਪੰਜ ਹਜ਼ਾਰ ਸਾਲ ਪਹਿਲਾਂ ਆਰੀਅਨ ਧਾੜਵੀਆਂ ਨੇ ਕੀਤਾ ਸੀ, ਜਿਨ੍ਹਾਂ ਨੇ ਇੱਥੇ ਹੀ ਸਦਾ ਲਈ ਆਪਣਾ ਟਿਕਾਣਾ ਬਣਾ ਲਿਆ। ਭਾਰਤ ਦੇ ਅਸਲ ਵਸਨੀਕਾਂ ਨੂੰ ਪਹਿਲਾਂ ਜੰਗ ਵਿੱਚ ਮਾਰਿਆ, ਫਿਰ ਜਿਨ੍ਹਾਂ ਨੇ ਗੁਲਾਮੀ ਸਵੀਕਾਰ ਨਾ ਕੀਤੀ ਉਹਨਾਂ ਨੂੰ ਬਾਅਦ ਦੇ ਵਿੱਚ ਵੀ ਕਤਲ ਕਰਦੇ ਰਹੇ। ਜਿਨ੍ਹਾਂ 'ਤੇ ਜਰਾ ਕੁ ਸ਼ੱਕ ਪਿਆ ਉਹ ਵੀ ਮਾਰ ਮੁਕਾਏ। ਹਰ ਰੋਜ਼ ਮੰਦਰਾਂ ਵਿੱਚੋਂ ਬ੍ਰਾਹਮਣ ਪੁਜਾਰੀਆਂ ਨੇ ਧੂੰਆਂਧਾਰ ਪ੍ਰਚਾਰ ਕੀਤਾ ਕਿ ਇਹ ਕਾਲੇ ਲੋਕ ਸ਼ੂਦਰ ਹਨ, ਰਾਖਸ਼ ਹਨ, ਪਾਪੀ ਹਨ, ਇਹਨਾਂ ਨੂੰ ਕਤਲ ਕਰ ਦਿਓ। ਇਹਨਾਂ ਨੂੰ ਕਤਲ ਕਰਨ ਦਾ ਬਹੁਤ ਪੁੰਨ ਲੱਗਦਾ ਹੈ। ਸ਼ਹਿਰਾਂ ਵਿੱਚੋਂ ਬਾਹਰ ਕੱਢ ਦਿਓ। ਗੁਲਾਮਾਂ ਵਾਲੇ ਗੰਦੇ ਕੰਮ ਇਹਨਾਂ ਤੋਂ ਕਰਵਾਓ। ਹਰ ਤਰ੍ਹਾਂ ਦੀ ਜਾਇਦਾਦ ਤੋਂ ਇਹਨਾਂ ਨੂੰ ਵਾਂਝੇ ਕਰ ਦਿਓ। ਵਿੱਦਿਆ ਨਾ ਕਦੀ ਪੜ੍ਹਨ ਦਿਓ। ਇਹਨਾਂ ਲੋਕਾਂ ਨੂੰ ਕੁਚਲਣ ਵਾਸਤੇ ਮਨੂ ਸਿਮਰਤੀ ਨਾਮੀ ਇੱਕ ਧਾਰਮਿਕ ਕਾਨੂੰਨ ਵੀ ਤਿਆਰ ਕੀਤਾ ਗਿਆ। ਜੇ ਕਿਤੇ ਬ੍ਰਾਹਮਣੀ ਨਿਯਮਾਂ ਦੀ ਉਲੰਘਣਾ ਹੋ ਰਹੀ ਹੋਵੇ ਤਾਂ ਰਾਜ ਸ਼ਕਤੀ ਨਾਲ ਵਿਰੋਧ ਕਰਨ ਵਾਲਿਆਂ ਨੂੰ ਕੁਚਲ ਦਿੱਤਾ ਗਿਆ। ਵਿਰੋਧੀ ਖਤਮ ਹੋਏ, ਰਹਿੰਦੇ ਸ਼ਕਤੀਹੀਣ ਤੇ ਗਿਆਨਹੀਣ ਹੋ ਗਏ। ਖੱਤਰੀ ਅਤੇ ਬ੍ਰਾਹਮਣ ਨਸ਼ਈ ਤੇ ਅਯਾਸ ਬਣਦੇ ਗਏ। ਮਹਿਲਾਂ ਵਿੱਚ, ਮੰਦਰਾਂ ਵਿੱਚ ਸ਼ਰਾਬ ਦੇ ਦੌਰ ਚੱਲਣ ਲੱਗ ਪਏ। ਹੁਸੀਨ ਪਰੀਆਂ ਦੇ ਨਾਚ ਹੋਣ ਲੱਗ ਪਏ। ਕ੍ਰਿਸ਼ਨ ਲੀਲਾਵਾਂ ਹੋਣ ਲੱਗ ਪਈਆਂ। ਜੂਆ ਖੇਲਿਆ ਜਾਣ ਲੱਗ ਪਿਆ, ਜਿਵੇਂ ਕਿ ਤ੍ਰੇਤੇ 'ਚ, ਦੁਆਪਰ 'ਚ ਬਹੁਤ ਕੁਝ ਵਾਪਰਿਆ, ਉਹ ਇਹਨਾਂ ਕਹਾਣੀਆਂ ਦਾ ਹੀ ਇੱਕ ਰੂਪ ਹੈ। ਅਜਿਹੀ ਐਸ਼ ਪ੍ਰਸਤੀ ਵਿੱਚ ਇੱਕ ਸੂਰਮਾ ਮੁਹੰਮਦ ਬਿਨ ਕਾਸਮ, ਜੋ ਬਸਰੇ ਦੇ ਬਾਦਸ਼ਾਹ ਹਜਾਜ ਦਾ ਸੈਨਾਪਤੀ ਸੀ, ਆਪਣੇ ਨਾਲ ਪੰਜ ਸੌ ਸਾਥੀਆਂ ਨੂੰ ਨਾਲ ਲੈ ਕੇ ਭਾਰਤ 'ਤੇ ਚੜ੍ਹ ਆਇਆ। ਉਸ ਦਾ ਰਸਤਾ ਰੋਕਣ ਦੀ ਹਿੰਮਤ ਕਿਸੇ ਵਿੱਚ ਨਹੀਂ ਸੀ। ਮੁਹੰਮਦ ਬਿਨ ਕਾਸਮ ਨੇ ਖਲੀਫਾ ਜਾਣੀ ਕਿ ਧਰਮ ਗੁਰੂ ਖਲੀਫਾ ਵਜੀਦ ਦੀ ਆਗਿਆ ਨਾਲ ਇੱਕੀ ਜੂਨ ਸੰਨ ਸੱਤ ਸੌ ਬਾਰਾਂ ਨੂੰ ਭਾਰਤ ਉੱਤੇ ਚੜ੍ਹਾਈ ਕੀਤੀ। ਇਸ ਨੇ ਅੱਗੇ ਵਧਦਿਆਂ ਸਿੰਧ ਵਿੱਚ ਦੇਵਲ ਦੇ ਰਾਜਾ ਦਾਹਿਰ ਨੂੰ ਜੰਗ ਵਿੱਚ ਕਰਾਰੀ ਭਾਂਜ ਦਿੱਤੀ।
ਹਾਰੇ ਹੋਏ ਰਾਜੇ ਨੇ ਜਾਨ ਬਖਸ਼ੀ ਲਈ ਮਿੰਨਤਾਂ ਕੀਤੀਆਂ, ਸਭ ਕੁਝ ਲੁੱਟ ਕੇ ਲੈ ਜਾਣ ਦੀ ਬੇਨਤੀ ਕੀਤੀ। ਖੁਦ ਖਜ਼ਾਨੇ ਦੀਆਂ ਚਾਬੀਆਂ ਉਸ ਦੇ ਹਵਾਲੇ ਕੀਤੀਆਂ। ਮੁਹੰਮਦ ਬਿਨ ਕਾਸਮ ਨੇ ਸੋਨਾ, ਚਾਂਦੀ, ਹੀਰੇ ਆਦਿਕ ਸਭ ਕੁਝ ਖੱਚਰਾਂ ਅਤੇ ਊਠਾਂ ਉੱਤੇ ਲਦਵਾ ਲਏ। ਅਖੀਰ ਵਿੱਚ ਸੁੰਦਰ ਅਤੇ ਜੁਆਨ ਲੜਕੀਆਂ ਵੀ ਆਪਣੇ ਨਾਲ ਲੈ ਲਈਆਂ। ਰਾਜੇ ਦਾਹਿਰ ਦੀਆਂ ਅਤੀ ਸੁੰਦਰ ਦੋ ਲੜਕੀਆਂ ਨੂੰ ਨਾਲ ਚੱਲਣ ਦਾ ਹੁਕਮ ਸੁਣਾ ਦਿੱਤਾ। ਰਾਜਾ ਬਿਲਕਿਆ, ਤੜਫਿਆ, ਚੀਕਿਆ। ਕਾਸਮ ਨੇ ਉਹਨਾਂ ਨੂੰ ਵੀ ਉਸ ਨੂੰ ਵੀ ਕਤਲ ਕਰ ਦਿੱਤਾ। ਬੇਅੰਤ ਧਨ ਮਾਲ ਲੁੱਟ ਕੇ ਆਪਣੇ ਦੇਸ਼ ਵੱਲ ਚੱਲ ਪਿਆ। ਬਹੁਤ ਲੰਮਾ ਸਫ਼ਰ ਮੁਕਾ ਕੇ ਕਾਸਮ ਆਪਣੇ ਦੇਸ਼ ਵਿੱਚ ਪਹੁੰਚ ਗਿਆ। ਇੱਕ ਰਾਤ ਆਰਾਮ ਕਰਕੇ ਅਗਲੇ ਦਿਨ ਸਭ ਤੋਂ ਪਹਿਲਾਂ ਇਸ਼ਨਾਨ ਕਰਵਾ ਕੇ ਬਹੁਤ ਸੁੰਦਰ ਬਸਤਰ ਪਹਿਨਾ ਕੇ ਰਾਜੇ ਦਾਹਿਰ ਦੀਆਂ ਦੋਵੇਂ ਲੜਕੀਆਂ ਨੂੰ ਧਰਮ ਮੁਖੀ ਖਲੀਫਾ ਵਲੀਦ ਲਈ ਅਤੀ ਹਸੀਨ ਤੋਹਫ਼ਾ ਬਣਾ ਕੇ ਭੇਜ ਦਿੱਤਾ। ਸੇਵਾਦਾਰਾਂ ਨੇ ਪਾਲਕੀ ਵਿੱਚ ਬਿਠਾ ਕੇ ਦੋਵੇਂ ਲੜਕੀਆਂ ਨੂੰ ਖਲੀਫੇ ਅੱਗੇ ਜਾ ਭੇਟ ਕੀਤਾ। ਖਲੀਫੇ ਨੇ ਡੋਲੀ ਦਾ ਪਰਦਾ ਚੁੱਕਿਆ, ਫਿਰ ਦੋਹਾਂ ਦੇ ਚਿਹਰੇ ਤੋਂ ਘੁੰਡ ਹਟਾ ਕੇ ਹਸੀਨ ਚਿਹਰੇ ਵੇਖੇ ਤੇ ਵੇਖਦਾ ਹੀ ਰਹਿ ਗਿਆ। ਰੂਪ ਰੂਪ ਵੇਖ ਕੇ ਸੁਭਾਨ ਅੱਲਾ, ਸੁਭਾਨ ਅੱਲਾ ਕਹਿ ਉੱਠਿਆ। ਲੜਕੀਆਂ ਨੂੰ ਮੁਖਾਤਬ ਹੋ ਕੇ ਖਲੀਫੇ ਨੇ ਕਿਹਾ ਕਿ ਤੁਸੀਂ ਦੋਵੇਂ ਮੇਰੇ ਹਰਮ ਵਿੱਚ ਚਲੀਆਂ ਜਾਓ। ਦੋ ਮਹੀਨੇ ਤੱਕ ਤੁਹਾਨੂੰ ਆਰਾਮ ਕਰਨ ਅਤੇ ਸੋਚਣ ਵਿਚਾਰਨ ਦਾ ਸਮਾਂ ਦਿੱਤਾ ਜਾਵੇਗਾ। ਤੁਹਾਡਾ ਤਨ ਅਤੇ ਮਨ ਸਧਾਰਨ ਹਾਲਤ ਵਿੱਚ ਆ ਜਾਵੇਗਾ। ਤੁਸੀਂ ਰਸਤੇ ਵਿੱਚ ਬਹੁਤ ਕਸ਼ਟ ਝੱਲੇ ਹੋਣਗੇ, ਆਰਾਮ ਜ਼ਰੂਰੀ ਹੈ। ਦੋ ਮਹੀਨਿਆਂ ਤੱਕ ਤੁਹਾਡੀ ਹਰ ਤਰ੍ਹਾਂ ਦੀ ਖਾਤਰਦਾਰੀ ਹੋਵੇਗੀ। ਉਸ ਤੋਂ ਮਗਰੋਂ ਸਾਡੀ ਮੁਲਾਕਾਤ ਇਹ ਲੋਕ ਕਰਾ ਦੇਣਗੇ। ਅਜਿਹੇ ਹੁਕਮ ਸੁਣਾ ਕੇ ਲੜਕੀਆਂ ਨੂੰ ਜਨਾਨਖਾਨੇ ਵੱਲ ਭੇਜ ਦਿੱਤਾ ਗਿਆ। ਦੋ ਮਹੀਨਿਆਂ ਵਿੱਚ ਹਰਮ ਦੀਆਂ ਸੇਵਕ ਜਨਾਨੀਆਂ ਨੇ ਬਹੁਤ ਤਰ੍ਹਾਂ ਦੀ ਜਾਣਕਾਰੀ, ਸਿਖਲਾਈ ਇਹਨਾਂ ਲੜਕੀਆਂ ਨੂੰ ਦਿੱਤੀ। ਮੁਸਲਮਾਨ ਧਰਮ ਬਾਰੇ, ਖਲੀਫੇ ਦੀ ਤਾਕਤ ਬਾਰੇ, ਔਰਤਾਂ ਪਰ ਪ੍ਰਤੀ ਇਸਲਾਮ ਦੇ ਰਵੱਈਏ ਬਾਰੇ ਸਭ ਕੁਝ ਦੱਸਿਆ। ਇੱਥੋਂ ਤੁਸੀਂ ਦੌੜ ਕੇ ਕਿਧਰੇ ਨਹੀਂ ਜਾ ਸਕਦੀਆਂ। ਜਾਂ ਤਾਂ ਆਪਣੇ ਆਪ ਨੂੰ ਨਵੇਂ ਹਾਲਾਤ ਮੁਤਾਬਕ ਢਾਲ ਲੈਣਾ ਜਾਂ ਆਤਮ ਹੱਤਿਆ ਕਰ ਲੈਣੀ, ਹੋਰ ਕੋਈ ਤੀਸਰਾ ਰਾਹ ਨਹੀਂ ਹੈ। ਇਹਨਾਂ ਅਮੀਰਾਂ ਦੇ ਹਰਮਾਂ ਵਿੱਚ ਬੰਦ ਅਸੀਂ ਵੀ ਤੁਹਾਡੇ ਵਾਂਗ ਹੀ ਕੋਈ ਕਿਤੋਂ ਕੋਈ ਕਿਧਰੋਂ ਜਬਰੀਂ ਲਿਆਂਦੀਆਂ ਹੋਈਆਂ ਹਾਂ।
ਹਉਕਿਆਂ ਹੰਝੂਆਂ ਤੋਂ ਬਿਨਾਂ ਸਾਡੇ ਕੋਲ ਹੋਰ ਕੁਝ ਵੀ ਨਹੀਂ ਹੈ। ਇਹਨਾਂ ਬਘਿਆੜਾਂ ਨੂੰ ਸਾਡੇ 'ਤੇ ਕੋਈ ਤਰਸ ਨਹੀਂ ਆਉਂਦਾ। ਜਦੋਂ ਦਿਲ ਕਰੇ ਮਾਸ ਨੋਚ ਲੈਂਦੇ ਨੇ। ਕਿਤੇ ਕਿਧਰੇ ਦਾਦ ਫਰਿਆਦ ਦੀ ਸੁਣਵਾਈ ਨਹੀਂ ਹੁੰਦੀ। ਖ਼ਬਰੇ ਸਾਡੀ ਕਿਸਮਤ ਵਿੱਚ ਇਸੇ ਤਰ੍ਹਾਂ ਲਿਖਿਆ ਹੋਇਆ ਹੈ। ਤੁਸੀਂ ਬਹੁਤ ਖੂਬਸੂਰਤ ਹੋ, ਰਾਜੇ ਦੀਆਂ ਬੇਟੀਆਂ ਹੋ, ਪਰ ਇੱਥੇ ਖਲੀਫੇ ਦੇ ਪੈਰਾਂ ਦੀ ਖਾਕ ਬਣ ਕੇ ਰਹਿਣਾ ਪਵੇਗਾ। ਬੜਾ ਭਿਆਨਕ ਗੁੱਸਾ ਹੈ ਇਸ ਖਲੀਫੇ ਦਾ। ਦੋ ਮਹੀਨੇ ਇਸੇ ਤਰ੍ਹਾਂ ਬੀਤ ਗਏ। ਦੋਵੇਂ ਲੜਕੀਆਂ ਮਿੱਥੇ ਦਿਨ 'ਤੇ ਖਲੀਫਾ ਵਲੀਦ ਕੋਲ ਲਿਆਂਦੀਆਂ ਗਈਆਂ। ਖਲੀਫੇ ਨੇ ਦੋਹਾਂ ਨੂੰ ਪਰਦਾ ਉਤਾਰ ਕੇ ਹਸਰਤ ਭਰੀਆਂ ਨਜ਼ਰਾਂ ਨਾਲ ਵੇਖਿਆ। ਬਹੁਤ ਸੁੰਦਰ, ਬਹੁਤ ਸੁੰਦਰ ਕਹਿ ਕੇ ਉਹਨਾਂ ਦੀ ਪ੍ਰਸ਼ੰਸਾ ਕੀਤੀ। ਆਖਣ ਲੱਗਾ, ਅੱਜ ਰਾਤ ਨੂੰ ਤੁਸੀਂ ਦੋਵਾਂ ਨੇ ਮੇਰੇ ਬੈੱਡਰੂਮ ਵਿੱਚ ਰਾਤ ਗੁਜ਼ਾਰਨੀ ਹੈ। ਜੇ ਮੈਨੂੰ ਖੁਸ਼ ਕਰੋਗੀਆਂ ਤਾਂ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿਣ ਦਿਆਂਗਾ। ਸਮਝੋ ਤੁਸੀਂ ਮੇਰੀਆਂ ਬੇਗਮਾਂ ਹੋ। ਉਸ ਤੋਂ ਪਹਿਲਾਂ ਮੌਲਵੀ ਆ ਕੇ ਨਿਕਾਹ ਦੀ ਰਸਮ ਪੂਰੀ ਕਰੇਗਾ। ਤੁਸੀਂ ਇਨਕਾਰ ਨਹੀਂ ਕਰਨਾ, ਪਰ ਹਾਂ, ਤੁਹਾਡਾ ਨਾਂ ਕੀ ਕੀ ਹੈ? ਜੀ, ਵੱਡੀ ਗਿਰਪਾਲ ਦੇਵੀ ਤੇ ਛੋਟੀ ਸੂਰਜ ਦੇਵੀ। ਦਿਨੇ ਜ਼ਰੂਰੀ ਰਸਮਾਂ ਪੂਰੀਆਂ ਕਰਕੇ ਦੋਵਾਂ ਲੜਕੀਆਂ ਨੂੰ ਖਲੀਫੇ ਦੇ ਨਿੱਜੀ ਜਨਾਨਖਾਨੇ ਵਿੱਚ ਭੇਜ ਦਿੱਤੀਆਂ ਗਈਆਂ। ਰਾਤੀਂ ਧਾਰਮਿਕ ਸੇਵਾਵਾਂ ਸਮਾਪਤ ਕਰਕੇ ਖਲੀਫਾ ਨਵੇਂ ਉਤਸ਼ਾਹ ਨਾਲ ਆਪਣੇ ਹਰਮ ਵਿੱਚ ਦਾਖਲ ਹੋਇਆ ਤਾਂ ਦੋਵਾਂ ਲੜਕੀਆਂ ਨੇ ਖੜ੍ਹੀਆਂ ਹੋ ਕੇ ਉਸ ਦਾ ਸਵਾਗਤ ਕੀਤਾ ਤੇ ਖਲੀਫੇ ਤੋਂ ਦੂਰ ਹੋ ਕੇ ਪਾਸੇ ਖਲੋ ਗਈਆਂ। ਖਲੀਫੇ ਨੇ ਬੜੀ ਅਪਣੱਤ ਨਾਲ ਕਿਹਾ ਕਿ ਡਰੋ ਨਾ, ਆਓ ਮੇਰੇ ਨਾਲ ਇਸ ਪਲੰਘ 'ਤੇ ਬੈਠੋ। ਇੰਤਜ਼ਾਰ ਦੀਆਂ ਘੜੀਆਂ ਖਤਮ, ਦੂਰੀਆਂ ਖਤਮ, ਆਓ ਆਓ ਮੇਰੇ ਕੋਲ ਬੈਠੋ। ਗਿਰਪਾਲ ਦੇਵੀ ਨੇ ਨਿਮਰਤਾ ਨਾਲ ਆਖਿਆ, ਮਹਾਰਾਜ, ਖਿਮਾ ਕਰਨਾ, ਅਸੀਂ ਤੁਹਾਡੇ ਲਾਇਕ ਨਹੀਂ ਹਾਂ। ਤੁਸੀਂ ਬਹੁਤ ਮਹਾਨ ਧਾਰਮਿਕ ਸ਼ਖਸੀਅਤ ਹੋ। ਅਸੀਂ ਦੋਵੇਂ ਪਤਿਤ ਹਾਂ, ਪਲੀਤ ਹਾਂ, ਗੰਦੀਆਂ, ਗਲੀਜ਼, ਤੁਹਾਡੇ ਕੋਲ ਅਸੀਂ ਕਿਵੇਂ ਆ ਸਕਦੀਆਂ ਹਾਂ? ਖਲੀਫਾ ਬੋਲਿਆ, ਪਰ ਤੁਸੀਂ ਗਲੀਜ਼ ਕਿਵੇਂ ਹੋ ਗਈਆਂ? ਤੁਸੀਂ ਤਾਂ ਅਜੇ ਕੁਆਰੀਆਂ ਹੋ। ਗਿਰਪਾਲ ਦੇਵੀ ਬੋਲੀ, ਪਿਤਾ ਦੇ ਘਰ ਅਸੀਂ ਕੁਆਰੀਆਂ ਸਾਂ, ਪਰ ਤੁਹਾਡੇ ਵੱਲੋਂ ਭੇਜੇ ਸੈਨਾਪਤੀ ਕਾਸਮ ਨੇ ਤਿੰਨ ਰਾਤਾਂ ਸਾਡੇ ਨਾਲ ਬਿਤਾਈਆਂ ਹਨ। ਆਪਣੀ ਹਵਸ ਪੂਰੀ ਕਰਕੇ ਉਸ ਨੇ ਸਾਨੂੰ ਤੁਹਾਡੇ ਕੋਲ ਭੇਜਿਆ ਹੈ। ਇਸੇ ਕਾਰਨ ਅਸੀਂ ਅਰਜ਼ ਕੀਤੀ ਹੈ ਕਿ ਅਸੀਂ ਗਲੀਜ਼ ਹਾਂ, ਤੁਸੀਂ ਤਾਂ ਬਹੁਤ ਪਵਿੱਤਰ ਹੋ। ਅੱਗੇ ਜਿਵੇਂ ਚਾਹੋ ਕਰ ਸਕਦੇ ਹੋ, ਸਾਡਾ ਕੋਈ ਉਜ਼ਰ ਨਹੀਂ ਹੈ।
ਖਲੀਫੇ ਦੇ ਤਨ ਬਦਨ ਨੂੰ ਮਾਨੋ ਅੱਗ ਲੱਗ ਗਈ। ਹੈਂ, ਅਜਿਹਾ ਨੀਚ ਕਰਮ ਕਰਕੇ ਇਹਨਾਂ ਲੜਕੀਆਂ ਨੂੰ ਮੇਰੇ ਕੋਲ ਭੇਜਣ ਦੀ ਕਾਸਮ ਦੀ ਹਿੰਮਤ ਕਿਵੇਂ ਪਈ? ਇਤਨਾ ਕਮੀਨਾ ਹੈ ਕਾਸਮ! ਸਾਰੀ ਰਾਤ ਖਲੀਫੇ ਦੀ ਗੁੱਸੇ ਵਿੱਚ ਉਬਲਦੇ ਦੀ ਅਜਾਈਂ ਚਲੀ ਗਈ। ਦੋਵਾਂ ਲੜਕੀਆਂ ਨੂੰ ਦੂਜੇ ਕਮਰੇ ਵਿੱਚ ਭੇਜ ਦਿੱਤਾ ਗਿਆ। ਸਵੇਰੇ ਸਵੇਰਾ ਹੁੰਦਿਆਂ ਹੀ ਖਲੀਫਾ ਵਜੀਦ ਨੇ ਆਪਣਾ ਆਪਣੇ ਖਾਸ ਇਤਵਾਰੀ ਸੇਵਕ ਭੇਜ ਕੇ ਸੈਨਾਪਤੀ ਕਾਸਮ ਨੂੰ ਬੁਲਾ ਲਿਆ। ਕਾਸਮ ਬੜੀ ਅਧੀਨਗੀ ਨਾਲ ਬਾਹਰ ਖਲੀਫੇ ਨੂੰ ਉਡੀਕ ਰਿਹਾ ਸੀ। ਖਲੀਫੇ ਦੀ ਖਾਸ ਇਤਬਾਰੀ ਸੈਨਿਕ ਟੁਕੜੀ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ਚੰਗੀ ਤਰ੍ਹਾਂ ਜਕੜ ਕੇ ਧਾਰਮਿਕ ਮੁਖੀ ਅੱਗੇ ਪੇਸ਼ ਕੀਤਾ ਗਿਆ। ਖਲੀਫਾ ਬਾਹਰ ਆਇਆ। ਗੁੱਸੇ ਵਿੱਚ ਉਬਲਦੇ ਨੇ ਕਾਸਮ ਲਈ ਪਹਿਲਾਂ ਕੋਰੜਿਆਂ ਦੀ ਸਜ਼ਾ ਸੁਣਾਈ। ਇਸ ਤਰ੍ਹਾਂ ਮਰਿਆ ਵਰਗਾ ਹੋਣ ਤੇ ਗਾਂ ਦੀ ਖੱਲ ਵਿੱਚ ਖਲੀਫੇ ਨੂੰ ਮੜ੍ਹ ਦਿੱਤਾ। ਉੱਤੋਂ ਹੋਰ ਮਾਰ-ਕੁੱਟ ਕੀਤੀ ਗਈ। ਸਵੇਰੇ ਤੋਂ ਸ਼ਾਮ ਤੱਕ ਤੜਪਾ ਤੜਪਾ ਕੇ ਕਾਸਮ ਨੂੰ ਕੀਤੇ ਪਾਪ ਦੀ ਸਜ਼ਾ ਦਿੱਤੀ ਗਈ। ਸ਼ਾਮ ਤੱਕ ਉਹ ਦਮ ਤੋੜ ਗਿਆ। ਸਾਰਾ ਧਾਰਮਿਕ ਨਾਟਕ ਖਤਮ ਹੋਣ ਤੋਂ ਬਾਅਦ ਖਲੀਫਾ ਦੋਵਾਂ ਲੜਕੀਆਂ ਕੋਲ ਗਿਆ। ਉਹਨਾਂ ਨੂੰ ਖੁਸ਼ ਕਰਨ ਵਾਸਤੇ ਸਾਰੀ ਹੋਈ ਬੀਤੀ ਸੁਣਾਈ। ਕਿਰਪਾਲ ਦੇਵੀ ਸਿਰ ਝੁਕਾ ਕੇ ਬੋਲੀ, ਮਹਾਰਾਜ, ਤੁਸੀਂ ਬਹੁਤ ਸ਼ਕਤੀਵਾਨ ਹੋ। ਭਾਰਤ ਦੇ ਰਾਜਿਆਂ ਨੂੰ ਢੇਰ ਕਰ ਦੇਣ ਵਾਲੇ, ਕਰੋੜਾਂ ਰੁਪਇਆ ਲੁੱਟ ਕੇ ਲਿਆਉਣ ਵਾਲੇ ਬਲਵਾਨ ਸੈਨਾਪਤੀ ਨੂੰ ਵੀ ਤੁਸੀਂ ਕਠੋਰ ਸਜ਼ਾ ਦੇ ਸਕਦੇ ਹੋ। ਤੁਸੀਂ ਉਸ ਨੂੰ ਕਤਲ ਕਰਵਾ ਸਕਦੇ ਹੋ, ਪਰ ਖਿਮਾ ਕਰਨਾ, ਤੁਸੀਂ ਇੱਕ ਮਹਾਨ ਧਰਮੀ ਮੁਖੀ ਖਲੀਫਾ ਹੋ। ਕੋਈ ਫੈਸਲਾ ਜਲਦੀ ਵਿੱਚ ਨਾ ਕਰਿਆ ਕਰੋ। ਇਸ ਤਰ੍ਹਾਂ ਜੋਸ਼ ਵਿੱਚ ਕੀਤੇ ਫੈਸਲੇ ਕਈ ਵਾਰੀ ਗਲਤ ਵੀ ਹੋ ਜਾਇਆ ਕਰਦੇ ਨੇ। ਖਲੀਫਾ ਗੁੱਸੇ ਵਿੱਚ ਬੋਲਿਆ, ਕੀ ਮਤਲਬ ਹੈ ਤੁਹਾਡਾ? ਮੈਂ ਕੀ ਗਲਤੀ ਕੀਤੀ ਹੈ? ਮੈਂ ਖੁਦਾ ਦਾ ਇੱਥੇ ਬਿਠਾਇਆ ਹੋਇਆ ਹਾਂ। ਕਿਰਪਾਲ ਦੇਵੀ ਬੋਲੀ, ਖਲੀਫਾ ਜੀ, ਕਾਸਮ ਨੇ ਸਾਡਾ ਖਜ਼ਾਨਾ ਲੁੱਟਿਆ, ਸਾਡਾ ਰਾਜ ਮਿੱਟੀ ਵਿੱਚ ਮਿਲਾ ਦਿੱਤਾ, ਮੇਰੀਆਂ ਅੱਖਾਂ ਦੇ ਸਾਹਮਣੇ ਮੇਰੇ ਪਿਤਾ ਨੂੰ ਕਤਲ ਕੀਤਾ। ਸਾਨੂੰ ਉੱਥੋਂ ਕਾਸਮ ਜ਼ਬਰਦਸਤੀ ਇੱਧਰ ਲੈ ਆਇਆ। ਸਾਡੇ ਨਾਲ ਉਸਨੇ ਕੋਈ ਸਰੀਰਕ ਸੰਬੰਧ ਨਹੀਂ ਕੀਤਾ। ਅਸੀਂ ਆਪਣੇ ਰਾਜ, ਆਪਣੇ ਪਿਤਾ ਅਤੇ ਆਪਣੇ ਨਾਲ ਹੋਏ ਜ਼ੁਲਮ ਦਾ ਬਦਲਾ ਲਿਆ ਹੈ। ਤੁਹਾਨੂੰ ਅਜਿਹਾ ਸੈਨਾਪਤੀ ਛੇਤੀ ਕੀਤੇ ਦੁਬਾਰਾ ਨਹੀਂ ਮਿਲੇਗਾ। ਹੁਣ ਸਾਡੇ ਨਾਲ ਜੋ ਮਰਜ਼ੀ ਸਲੂਕ ਕਰੋ, ਭਾਵੇਂ ਕਤਲ ਕਰੋ, ਭਾਵੇਂ ਬੇਗਮਾਂ ਬਣਾਓ, ਪਰ ਜਲਦਬਾਜ਼ੀ ਵਿੱਚ ਕੋਈ ਫੈਸਲਾ ਨਾ ਕਰਿਆ ਕਰੋ। ਤੁਸੀਂ ਤਾਂ ਵੱਡੇ ਧਰਮੀ ਪੁਰਖ ਹੋ। ਧਾਰਮਿਕ ਇਨਸਾਨ ਠਰਮੇ ਵਾਲਾ ਹੋਇਆ ਕਰਦਾ ਹੈ।
ਖਲੀਫਾ ਵਜੀਦ ਚਿੱਲਾਇਆ, ਚੀਖਿਆ, ਤੜਫਿਆ, ਪਸੀਨੇ ਨਾਲ ਤਰਬਤਰ ਹੋ ਗਿਆ, ਆਪਣਾ ਸਿਰ ਪਟਕਿਆ ਬਾਰ-ਬਾਰ, ਯਾ ਖੁਦਾ, ਯਾ ਅੱਲਾ, ਇਹ ਮੈਥੋਂ ਕੀ ਹੋ ਗਿਆ, ਮੈਨੂੰ ਮਾਫ ਕਰ ਦੇਣਾ। ਉਸੇ ਤਰ੍ਹਾਂ ਗੁੱਸੇ ਵਿੱਚ ਤੜਪਦੇ ਨੇ ਸੇਵਕਾਂ ਨੂੰ ਹੁਕਮ ਦੇ ਦਿੱਤਾ ਕਿ ਇਹਨਾਂ ਦੋਵਾਂ ਕਾਫਰ ਕੁੜੀਆਂ ਨੂੰ ਘੋੜਿਆਂ ਦੇ ਪਿੱਛੇ ਬੰਨ੍ਹ ਕੇ ਘਸੀਟਿਆ ਜਾਵੇ, ਜਿਤਨੀ ਦੇਰ ਇਹਨਾਂ ਦੀ ਜਾਨ ਨਹੀਂ ਨਿਕਲ ਜਾਂਦੀ। ਇਵੇਂ ਹੀ ਧਰਮੀ ਪੁਰਖ ਦਾ ਹੁਕਮ ਮੰਨ ਕੇ ਦੋਵਾਂ ਲੜਕੀਆਂ ਨੂੰ ਘਸੀਟ ਘਸੀਟ ਕੇ ਮਾਰ ਦਿੱਤਾ ਗਿਆ। ਕਿੰਨੀਆਂ ਦਲੇਰ ਸਨ, ਕਿੰਨੀਆਂ ਠਰਮੇ ਵਾਲੀਆਂ ਸਨ ਉਹ ਦੋਵੇਂ ਲੜਕੀਆਂ। ਆਪਣੇ ਸਬਰ ਅਤੇ ਸਿਆਣਪ ਨਾਲ ਵੱਡੇ ਜਰਨੈਲ ਅਤੇ ਖਲੀਫੇ ਨੂੰ ਘੱਟੇ ਰੋਲ ਦਿੱਤਾ। ਨਮਸਕਾਰ ਹੈ ਬੀਬੀ ਕਿਰਪਾਲ ਦੇਵੀ ਅਤੇ ਸੂਰਜ ਦੇਵੀ ਨੂੰ, ਕਿਉਂਕਿ ਇਹੀ ਖਲੀਫਾ ਬਾਅਦ ਦੇ ਵਿੱਚ ਦਿਲ ਦਾ ਦੌਰਾ ਪੈ ਕੇ ਇਹਦੀ ਮੌਤ ਹੋ ਗਈ, ਕਿਉਂਕਿ ਇਹ ਤੋਂ ਵੱਡੇ ਵੱਡੇ ਦੁਸ਼ਟ ਕਰਮ ਹੋ ਗਏ ਸਨ। ਆਪਣੇ ਏਡੇ ਵੱਡੇ ਸੈਨਾਪਤੀ ਨੂੰ ਵੀ ਕਤਲ ਕਰ ਦਿੱਤਾ ਤੇ ਬਾਅਦ ਦੇ ਵਿੱਚ ਉਹ ਕਤਲ ਇਹ ਤੋਂ ਗਲਤ ਹੋ ਗਿਆ। ਇਹਦੇ ਮਨ ਦੇ ਉੱਤੇ ਉਸ ਗਲਤੀ ਨੇ ਏਡੀ ਠੋਕਰ ਮਾਰੀ, ਇਹਦੀ ਆਪਣੀ ਵੀ ਮੌਤ ਹੋ ਗਈ। ਧੰਨ ਨੇ ਉਹ ਸਹਿਜ ਅਵਸਥਾ 'ਚ ਰਹਿਣ ਵਾਲੀਆਂ ਦਲੇਰ ਬੀਬੀਆਂ, ਜਿਨ੍ਹਾਂ ਨੇ ਇੱਕ ਵੱਡੇ ਜਰਨੈਲ, ਇੱਕ ਵੱਡਾ ਖਲੀਫਾ, ਦੋਵਾਂ ਨੂੰ ਬਗੈਰ ਹਥਿਆਰ ਚਲਾਏ ਮੌਤ ਦੇ ਘਾਟ ਉਤਾਰ ਦਿੱਤਾ। ਇੱਕ ਕਵੀ ਪਿਊਖ ਹੋਇਆ, ਉਹ ਔਰਤਾਂ ਦੀ ਸਿਆਣਪ ਅਤੇ ਦਲੇਰੀ ਬਾਰੇ ਆਪਣੀ ਕਵਿਤਾ ਵਿੱਚ ਜ਼ਿਕਰ ਕਰਦਾ ਹੈ। ਹੋਵਤ ਹੈਰਾਨੀ ਪਰੇਸ਼ਾਨੀ ਮਨ ਧੀਬਰਈਐ, ਸਬਲਾ ਕੋ ਨਾਮ ਲੋਗ ਅਬਲਾ ਧਰਤ ਹੈ। ਬੜੇ ਬੜੇ ਪੰਡਤ ਔਗੁਣੀ ਵਿਦਵਾਨ ਜਨ, ਅਨਥਾ ਬਚਨ ਬੋਲ ਪਾਪ ਕੋ ਕਰਤ ਹੈ। ਮਹਾਸੂਰ ਵੀਰ ਨਰ ਰਣ ਕੇ ਜਤਈਆ ਭਾਰੇ, ਕੋਟਨ ਕੇ ਆਗੇ ਸਨਮੁਖ ਹੋਏ ਲਰਤ ਹੈ। ਕਹਿਤ ਪਿਊਖ ਕਵੀ ਦੇਖੇ ਹਮ ਲਾਖੋਂ ਵੀਰ, ਨਾਰੀ ਸ਼ੇਰ ਆਗੇ ਸਭ ਜੰਬਕ ਡਰਤ ਹੈ। ਕਹਿਤ ਪਿਊਖ ਕਵੀ ਦੇਖੇ ਹਮ ਲਾਖੋਂ ਵੀਰ, ਨਾਰੀ ਸ਼ੇਰ ਆਗੇ ਸਭ ਜੰਬਕ ਡਰਤ ਹੈ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।